ਦੇਖਦੇ ਆਂ ਐਂਡ ਸਾਈਡ ਤੋਂ ਲਾਈਟ ਕੋਈ ਨਹੀਂ ਉਹਦੇ ਕੋਲ ਦੇ ਮਕਾਨ ਸਿਰ ਆਹ ਉਧਾਰ ਵੀ ਥੱਲੇ ਨਿਕਲੇ ਆਂ ਮਾਰਾ ਨਾ ਉਹ ਨੂੰ ਦੇਖ ਕੇ ਬਾਕੀ ਬਚੀ ਨਾ ਉਹ ਮੁਗ ਲਗਾਉਂਗਾ ਉਹਦੇ ਵਾਪਸ ਹੀ ਆ ਇਹ ਵੀ ਸੀ ਨਹੀਂ ਬਾਕੀ ਨੂੰ ਬਚਾਇਆ ਬਾਕੀਆਂ ਨੂੰ ਬਚਾਇਆ ਉਹ ਡੂੰਗਾ ਜਿਹੜੀ ਮਿੱਟੀ ਸਾਰੀ ਬੈ ਗਈ ਉਹ ਯਾਰ ਮਿੱਟੀ ਵੇ ਕਿੰਨੀ ਮਿੱਟੀ ਲੈ ਬੰਦੇ ਚੁੱਕਣ ਦੇ ਆ

ਆ ਉਹ ਜਿਹੜਾ 화 ਜਵਾਨੀ ਬਟ ਜਾ ਗਏ ਆ ਕੋਈ ਬੈਠਾ ਨਹੀਂ ਸਾਡੇ ਚਾਰ ਸੌ ਚਾਰ ਹੋ ਗਏ ਨਾ ਅਜਾ ਕੋਈ ਕਾਰਵਿਸ਼ਾ ਉਹ ਇੱਕ ਕਾਰਨ ਮੈਂ ਦੱਸਦਾ ਬਾਬੇ ਕਾੜਾ ਦੱਸਾਂਗਾ ਇਹ ਸਜੇ ਦੇ ਅਗਲੇ ਮਹੀਨੇ ਇਹ ਮਹੱਲੇ ਵਾਲੇ ਵੀ ਜਵਾਨ 10 10 15 ਦਿਨ ਸੰਗਤ ਹੋਦਰੋ ਹੋਏ ਨੇ ਉਹਨਾਂ ਨੇ ਆਪਣੀ ਜਗ੍ਹਾ ਦਿੱਤੀ ਨਹੀਂ ਉਹਨਾਂ ਨੇ ਜੈਮਨਦ ਆ ਬਹੁਤ ਸੀ ਇਹ ਬੁੱਕਰਾ ਹੈ ਅਜਿਹਾ ਕਰਨਾ ਕਿ ਨਾ ਨਹੀਂ ਕਰਨਾ ਉਹ 15 15 ਦਿਨ ਇਸ ਲਈ ਲਗਾਤਾਰ ਫਾਰਸਾ ਰਹੇਗਾ ਉਹ ਪਾਣੀ ਕਿਤੇ ਨਹੀਂ ਆਣਾ ਉਹ ਪਾਣੀ ਨਹੀਂ ਆਉਣਾ ਲਾ ਕੇ ਇਹ ਜਿਹੜਾ ਕੀ ਮੋੜੇ ਇਸ ਕਰਕੇ ਇਹ ਸਾਫ ਲਏ ਰਹਿੰਦਾ ਕਿਉਂਕਿ ਜਿਹੜੇ ਬਲੋਕ ਜਿੰਨ ਕਰਦੇ ਨੇ ਦਸਤੇ ਉਹ ਵੀ ਜਿਹੜਾ ਸਾਫ ਕਰਦੇ ਨੇ ਉਹ ਜਿਹੜੇ ਨੀਂਹ ਲਈ ਕੰਮ ਕਰਿਆ ਉਹ ਆਪਣੇ ਆਪ ਵੀ ਸੰਭਾਲ ਇਹੀ ਨਾ ਮਿਲਿਆ ਲੱਗ ਗਿਆ ਮਕਾਮ ਨਾ ਲੱਗ ਗਿਆ ਦਾ ਅੱਜ ਅੱਜ ਦੇ ਵਿਚਾਰ ਕਰਦੇ ਉਹਦੇ ਅੰਦਰ ਹਰ ਕਾਉਂਸਲਰ ਦਾ ਮੱਦ ਹੁੰਦਾ ਤੇ ਕਿਹੜਾ ਹੁੰਦਾ ਬੜਾ ਹਾਂ ਜੀ ਅੰਦਾਜ਼ਾ ਪੁੱਛ ਆ ਜਾਂਦੇ ਗ੍ਰੀਨ ਨਾ ਤੇਰਾ ਬੋਲ ਚਰਾਉ ਤੋਂ ਬੜੇ ਇਹਨਾਂ ਦੇ ਚੋਣਾਂ ਆ ਜਾਂਦੇ ਇਹਨਾਂ ਦਾ ਆਉਣਾ ਦਾ ਵਟਸਐਪ ਕੱਢ ਕੇ ਦਿਖਾਵਾਂ ਭਾਜੀ ਤੁਹਾਨੂੰ ਬਾਹਰ ਬਿਠਾ ਦੇਣਾ ਤੇ ਨਾ ਤੇ ਕਰੇ ਨਾ ਕਰੇ ਹੋ ਕੋਈ ਹੱਥ ਨਾਲ ਵੀ ਨਹੀਂ ਆਪਾਂਗੇ ਮੈਂ ਵੀ ਪਿਛੇ ਤੇ ਸਾਰੇ ਨਾਲ ਆ ਜਾਂਦਾ ਕੀ ਵੀ ਚੋਦੀ ਕਰਦਾ ਨਾ ਇਹ ਜੀ ਸਾਡੇ ਬਾਕੀ ਦੇ ਸਾਰੇ ਕੰਮ ਵੀ ਹੋ ਜਾਂਦੇ ਆ ਬੜੀ ਵਧੀਆ ਹਾਂ ਵੀਰੇ ਟੈਂਡਰ ਹੋਏ ਦੇ ਕੰਮ ਪਾਸ ਟੈਂਡਰ ਹੋਏ ਪਾਸ ਹੋਏ ਦੇ ਟੈਂਡਰ ਹੋਏ ਸੀ ਉਹ ਉਹਦਾ ਵੇਹ ਜਿੰਦਾ ਆਇਦਰ ਦਾ ਪ੍ਰਸ਼ਾਸਨ ਕਹਿ ਰਿਹਾ ਆਏਗਾ ਜੀ ਵਾਰਡ ਨੰਬਰ 27 ਚ ਅਸੀਂ ਖੜੇ ਆਂ ਸ਼੍ਰੀ ਸ਼ੰਕਰ ਮੰਦਿਰ ਆ ਚ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਆ ਜੋ 35 ਸਾਲ ਪੁਰਾਣਾ ਹੈ ਔਰ ਉਸ ਦੇ ਹਾਲੇ ਦੁਆਲੇ ਦੀ 15 15 ਫੁੱਟ ਜ਼ਮੀਨ ਉਹਦੇ ਹਾਲੇ ਦੁਆਲੇ ਦੀ ਬੈਠ ਗਈ ਆ ਔਰ ਇੱਕ ਨਾਲ ਮਕਾਨ ਆ ਉਹਦੇ ਨੀਹਾਂ ਸਮੇਤ 15 15 ਫੁੱਟ ਅੱਧੇ ਮਕਾਨ ਦਾ ਉਹ ਵੀ ਹਿੱਸਾ ਬੈਠ ਗਿਆ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਢੇ 3 ਘੰਟੇ ਲਗਾਤਾਰ ਐਸ.ਡੀ.ਐਮ ਸਾਹਿਬ ਨੂੰ ਫੋਨ ਕੀਤੇ ਐਸ ਟੀ ਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ 20 25 ਫੋਨ ਰਿਕਾਰਡ ਚੈੱਕ ਕੀਤੇ ਜਾ ਸਕਦੇ ਆ ਉਹਨਾਂ ਨਾਲ ਕਿਸੇ ਦਾ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ ਫਿਰ ਮੈਂ ਐਸ ਟੀ ਐਮ ਐਸ ਪੀਓ ਸਾਹਿਬ ਨੂੰ ਫੋਨ ਕੀਤਾ ਉੱਪਰ ਜੀ ਨੂੰ ਉਹਨਾਂ ਨੇ ਮੇਰਾ ਫੋਨ ਜਰੂਰ ਸੁਣਿਆ ਔਰ ਮੈਂ ਕਿਹਾ ਸਾਡਾ ਤੇ ਫੋਨ ਐਸ ਟੀ ਸਾਹਿਬ ਨਹੀਂ ਐਸ ਟੀ ਐਮ ਸਾਹਿਬ ਨਹੀਂ ਸੁਣਦੇ ਤੇ ਕੀ ਕਰ ਲੋ ਮੇਰੇ ਕੋਲ ਰਿਕਾਰਡਿੰਗ ਹੈ ਇਹ ਸਾਢੇ 3 ਘੰਟੇ ਬਾਅਦ ਐਸ ਪੀ ਉੱਪਰ ਆਇਆ ਔਰ ਆ ਕੇ ਉਹਨਾਂ ਨੇ ਕਿਹਾ ਮੈਂ ਜਿਹੜੀ ਗੱਲ ਕਰਨ ਵਾਲੀ ਆ ਕਿ ਐਸ ਪੀ ਹੋਰਾਂ ਦਾ ਰਿਕਾਰਡ ਆ ਉਹਨਾਂ ਨੇ ਕਿਹਾ ਐਸ ਟੀ ਐਮ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਪਏ ਇਕ ਅ ਐਮਰਜੈਂਸੀ ਘਟਨਾ ਹੈ ਉਪਲ ਸਾਬ ਦਾ ਐਸਡੀਐਮ ਸਾਹਿਬ ਦਾ ਫੋਨ ਐਸਡੀਐਮ ਸਾਹਿਬ ਨਹੀਂ ਸੁਣ ਰਹੇ ਚਲੋ ਇਹ ਸਾਢੇ 3 ਘੰਟੇ ਬਾਅਦ ਆਏ ਨਾ ਇਹ ਹੁਣ ਦੇਖਣਗੇ ਕੀ ਕਰਨਾ ਲੇਕਿਨ ਇਹਦਾ ਕਾਰਨ ਜੋ ਨਜ਼ਰ ਆਉਂਦਾ ਸੀਵਰੇਜ ਸੀਰੀਜ ਬਾਰ ਬਾਰ ਬੰਦ ਰਹਿੰਦਾ ਔਰ ਬਾਰ ਬਾਰ ਸ਼ਿਕਾਇਤ ਕਰਨ ਤੋਂ ਬਾਅਦ 10 15 ਦਿਨ ਬੰਦਦੇ ਨਾ ਗੋਗਲੋਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ ਇੱਕ ਦੋ ਦਿਨ ਚਾਰ ਦਿਨ ਚੱਲਦਾ ਫਿਰ ਉੱਥੇ ਤੇ ਉੱਥੇ ਜਦੋਂ ਸੀਵਰੇਜ ਬਲਾਕ ਰਹਿੰਦਾ ਉਹਦੇ ਪਾਣੀ ਨਾਲ ਕੋਈ ਨਾ ਕੋਈ ਰਸਾ ਲੱਭਣਾ ਇਹ ਜੋ ਸਾਰੀ ਘਟਨਾ ਨਰਾਂਦੀ ਪਿਆ ਉਹੀ ਸਿਰੇ ਤੇ ਬਲਾਕ ਕਰਦੀ ਆ ਜਿਹੜਾ ਅੰਡਰਗਰਾਉਂਡ ਜਾਂਦਾ ਰਿਹਾ ਅੱਜ ਅਚਨਚੇਤ ਬਹਿ ਗਿਆ ਬਹਿ ਗਿਆ ਕਿਸੇ ਨੂੰ ਪਤਾ ਨਹੀਂ ਸੀ ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦੇ ਆਂਦੇ ਜਾਂਦੇ ਆ ਕੁਝ ਲੋਕ ਦਬ ਕੇ ਮਰ ਸਕਦੇ ਹੀ ਇਹ ਮਕਾਨ ਚਲੋ ਅੱਧਾ ਹਿੱਸਾ ਦਾ ਬਹਿ ਗਿਆ ਅੱਧੇ ਹਿੱਸੇ ਦੇ ਸਿਰ ਤੇ ਐਸੇ ਤਾਂ ਖੜਾ ਇਹ ਮਕਾਨ ਵੀ ਉਸ ਵੇਲੇ ਬਹਿ ਸਕਦਾ ਹੁਣ ਜਿਸ ਜ਼ਮੀਨ ਤੇ ਹੀ ਖੜੇ ਆ ਕੀਪਦਾ ਵੀ ਗੱਲ ਕਰਦਿਆਂ ਕਰਦਿਆਂ ਬਹਿ ਜਾਣੀਆ ਕਿਉਂਕਿ ਹਾਲਾਤ ਵਾਲਾ ਬਹੁਤ ਖੋਖਲਾ ਜੋ ਟੈਨਨੈਂਟ ਆ ਰਹੇ ਆਂਗੇ ਇਹਦੇ ਥੱਲੇ ਵੀ ਖਾਲੀ ਹੋ ਚੁੱਕਾ। ਕਿ ਟਰਾਵਾ ਬਈ ਕੀ ਕਾਰਵਾਈ ਕੀਤੀ ਐ ਸਰ ਦੇਖੋ ਸਾਨੂੰ ਜਿੱਦਾਂ ਪਤਾ ਲੱਗਾ ਆਪਣੇ ਗੌਰਵ ਜੀ ਨਾਲ ਮੇਰੀ ਗੱਲ ਹੋਈ ਤੁਸੀਂ ਗੌਰਵ ਜੀ ਤੁਸੀਂ ਤੁਹਾਡਾ ਨਾਮ ਜੀ ਗੌਰਵ ਜੀ ਨਾਲ ਗੱਲ ਹੋਈ ਹੈ ਜੀ ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਜੀ ਇਹਨਾਂ ਨਾਲ ਗੱਲ ਕਰੋ ਨੇ ਜਿਹੜਾ ਕੰਮ ਹੈ ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਕੋਲ ਪਿਆ ਔਰ ਵਿਥਿਨ 10 ਮਿੰਟਸ ਮੈਂ ਇੱਥੇ 10 ਮਿੰਟ ਕੋਲ ਉਹਨਾਂ ਨਾਲ ਗੱਲ ਨਾਲ 10 ਵਜੇ ਪਹੁੰਚ ਗਿਆ। ਕਿੱਡਾ ਨੰਬਰ ਕਿੱਡਾ ਥੋੜਾ ਇਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ ਇਹ ਤੇ ਹੁਣ ਜਦੋਂ ਟੀਮ ਸਾਰੀ ਆਣੀ ਆ ਸਾਰੇ ਰਲ ਮਿਲ ਕੇ ਆਪਰੇਸ਼ਨ ਹੋਏਗਾ ਇਹ ਇਕੱਲੇ ਕਾਰਪੋਰੇਸ਼ਨ ਦੇ ਲੈਵਲ ਦੀ ਗੱਲ ਨਹੀਂ ਬੰਦੀ ਸਰਕਾਰ ਵੀ ਨਹੀਂ ਵਾਲੇ ਦੱਸਿਆ ਜਾ ਸਕਦਾ ਕਿਉਂਕਿ ਜਿੰਨਾ ਦੇ ਕੋਈ ਥੱਲੇ ਜਾਏਗੀ ਨਹੀਂ ਟੀਮ ਜਾਂ ਕੋਈ ਹੋਰ ਨਾਦਰ ਕਾਰਨ ਨਹੀਂ ਪਤਾ ਲੱਗ ਸਕਦਾ ਨੁਕਸਾਨ ਬਹੁਤ ਹੋ ਸਕਦਾ ਜੀ ਨੁਕਸਾਨ ਲੱਭ ਰਿਹਾ ਜੇਕਰ ਇਹ ਬਿਲਡਿੰਗ ਥੱਲੇ ਡੇਜੇ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਇਸ ਮੌਕੇ ਤੇ ਜੀ ਹੁਣ ਤੁਹਾਡੇ ਕੋਲ ਸਰ ਮੌਕੇ ਤੇ ਟੀਮਸ ਬਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਆ ਕੀ ਬਣਿਆ ਤੇ ਉਸ ਤੋਂ ਬਾਅਦ ਇਹਤੇ ਕਾਰਵਾਈ ਕੀਤੀ ਜਾਏਗੀ ਜੀ। ਇਹ ਵੀਡੀਓ ਦਾ ਪਾ ਇਹ ਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ ਪਲੀਜ਼ ਲਾਕੇ ਦਾ ਅਗਲੇ ਸ਼ੀ ਮੰਦਿਰ ਵਾਲੇ ਔਰ ਲਾਕੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ। ਸ਼ਿਫਟ ਹੋ ਕੇ ਦੋ ਤਿੰਨ ਚਾਰ ਦਿਨ ਲਈ ਪਰ ਉਸ ਚੱਲ ਜੋ ਜਾਂਦਾ ਕਿਦਾ ਮਸਲਾ ਨਹੀਂ ਹੱਲ ਹੁੰਦਾ। ਜਿੰਨਾ ਸਾਡੇ ਧਿਆਨ ਚ ਨਹੀਂ ਆਂਦਾ ਵੀ ਇੱਥੇ ਕਾਰਨ ਕੀ ਆ ਔਰ ਇਹਦਾ ਹੱਲ ਕੀ ਹੋ ਸਕਦਾ।